ਮੈਂ ਇੱਕ ਮਿੰਟ ਮਾਸੜ, ਇੱਕ ਮਿੰਟ। ਮੈਂ ਕਹੂੰਗਾ ਅੱਜ ਕੀ ਬਣਾਇਆ, ਤੂੰ ਕਹ ਪਿੰਨੀਆਂ।
ਚੱਲ ਹੁਣ ਸਟਾਰਟ ਕਰ, ਸਟਾਰਟ।
ਆ ਬੋਲ
ਕਿਹੜਾ ਜੰਮ ਪਿਆ ਸੂਰਮਾ, ਜਿਹੜਾ ਜੱਟ ਦੀ ਚੜ੍ਹਤ ਨੂੰ ਰੋਕੇ। ਕਹਿੰਦਾ ਚੁੰਘ ਬੂਰੀਆਂ ਮੱਝਾਂ ਦੇ ਡੋਕੇ, ਗੱਭਰੂ ਜਵਾਨ ਹੋ ਗਿਆ। ਲਓ ਜੀ, ਅੱਜ ਆਪਾਂ ਮਾਰਨ ਲੱਗੇ ਆਂ ਖੋਆ ਤੇ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਦੁੱਧ, ਬਿਲਕੁਲ ਸ਼ੁੱਧ ਬੂਰੀ ਮੱਝ ਦਾ ਦੁੱਧ, ਤੇ ਵਿੱਚ ਛੱਡ ਛੱਡਿਆ ਜੀ ਆਪਾਂ ਨੇ ਕੜਾਹੀ ਦੇ ਖੁਰਚਣਾ। ਹੁਣ ਦੇਖੀਂ ਫਿਰ ਖੁਰਚ, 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 ਖੁਰਚਣਾ। ਕਹਿੰਦਾ ਜੀ ਉਹਨਾਂ ਜਨਾਨੀ ਦੇ ਥੱਲੇ ਕਹਿੰਦਾ ਐਂ ਲੱਗਿਆ ਜਿਵੇਂ ਕਿਤੇ ਕੜਾਹੀ ਦੇ ਵਿੱਚ ਖੋਆ ਲੱਗਿਆ। ਦੁੱਧ ਤੋਂ ਨਿਕਲਣਾ ਜੀ ਖੋਆ। ਹੁਣ ਆਪਾਂ ਬਣਾਵਾਂਗੇ ਖੋਆ। ਤੇ ਅੱਜ ਦਾ ਆਪਣਾ ਬਹੁਤ ਸੋਹਣਾ ਬਲੌਗ ਆ, ਤੁਸੀਂ ਬਣੇ ਰਹੋ ਇਸ ਬਲੌਗ ਦੇ ਨਾਲ। ਤੇ ਆਹ ਸਾਡੇ ਕੋਲੇ ਜੀ ਇੱਕ ਮਾਨਾ, ਸਾਡਾ ਮਾਨਾ, ਇਹ ਵੀ ਬੜਾ ਬੰਦਾ ਯੋ ਯੋ ਆ, ਯੋ ਯੋ। ਤੇ ਦੇਖੀ ਜਾਓ ਬਾਬਾ ਜੀ, ਹੁਣ ਆਪਾਂ ਬਣਾਵਾਂਗੇ
ਗਜਰੇਲਾ।
ਗਜਰੇਲਾ, ਗਜਰੇਲਾ ਵੀ ਬਣੂਗਾ ਤੇ ਬਣਨਗੀਆਂ ਖੋਏ ਦੀਆਂ ਪਿੰਨੀਆਂ। ਆ ਜਾਓ, ਆ
ਮੈਂ ਵੀ ਖਾਊਂਗਾ।
ਆ ਜਾਓ, ਤੂੰ ਵੀ ਖਾ ਲਈਂ ਬਈ। ਬੱਚੇ ਸਾਰੇ, ਬੱਚੇ, ਵੱਡੇ, ਬੁੱਢੇ, ਛੋਟੇ, ਨਿੱਕੇ, ਸਭ ਨੂੰ ਖਵਾ ਛੱਡਣਾ ਜੇ। ਲਓ ਜੀ, ਹੁਣ ਮੈਂ ਖੁਰਚ, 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 ਖੁਰਚਣਾ।
ਖੁਰਚ ਖੁਰਚ ਕੇ ਮਾਰਨਾ।
ਘੁਮਾਈ।
ਅਨੇ ਘੁਮਾਈ।
ਲਓ ਜੀ, ਸਾਡੇ ਨਿਆਣੇ ਨਿੱਕੇ ਵੀ ਇੱਥੇ ਹੋਏ ਨੇ ਮੌਜੂਦ। ਮਾਰ ਮਾਰ ਕੰਨਾਂ ਤੇ ਇਹਨਾਂ ਨੂੰ ਆਪਾਂ ਨੇ ਕਰ ਦੇਣਾ ਸੂਤ, ਜਿਹਨੇ ਪਾਇਆ ਰੌਲਾ ਤੇ ਰੱਪਾ।
ਹੋ।
ਫਿਲਮ ਆਪਾਂ ਬਣਾਉਣੀ ਆ ਇੱਕ ਹੜੱਪਾ। ਲਓ ਜੀ, ਇਹ ਬਲੌਗ ਸਾਡਾ ਜੀ ਖੋਆ ਚੱਲਦਾ ਪਿਆ ਤੇ ਐਂ ਖੁਰਚਣਾ ਘੁੰਮਦਾ।
ਖੁਰਚਣਾ ਘੁੰਮਦਾ ਪਿਆ ਐ।
ਇਹ ਵੱਡਾ ਆਪਾਂ ਨੇ ਇਸ ਲਈ ਲੈ ਲਿਆ, ਪਤਾ ਚੱਕਰ ਕੀ ਐ?
ਪਾਸੇ ਹਟ ਜਾ।
ਇਹ ਦੁੱਧ ਚ ਹੱਥ ਚ ਪੈ।
ਹਾਂ, ਵੀ ਦੁੱਧ ਆ ਜਿਹੜਾ ਲਾਗਿਓਂ ਕਈ ਵਾਰੀ ਸਿੱਟਾ ਪੈ ਜਾਂਦਾ ਜਾਂ ਆਪਾਂ ਨਾ ਤੇ ਪਾਣੀ ਨਹੀਂ ਉਹ ਕੋਲ ਰੱਖਿਆ। ਜੇ ਉਬਾਲਾ ਆ ਗਿਆ, ਬਾਹਰ ਆ ਗਿਆ, ਪਾਣੀ ਲੈ ਕੇ ਆ, ਥੋੜ੍ਹਾ ਜਿਹਾ ਪਾਣੀ ਵੀ ਚਾਹੀਦਾ ਆਪਾਂ ਨੂੰ, ਗਲਾਸ ਪਾਣੀ।
ਧੋ ਕੇ ਭਰ ਲਈ।
ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੰਡ ਬੂਰਾ। ਕਈ ਬੰਦੇ ਖੰਡ ਪਾਉਂਦੇ ਨੇ, ਆਪਾਂ ਖੰਡ ਬੂਰਾ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਕਰਾਵਾਂਗੇ ਦਰਸ਼ਨ ਖੰਡ ਬੂਰੇ।
ਹਜੇ ਨਹੀਂ ਪਾਉਣਾ ਹੈਗਾ ਪਾਣੀ।
ਸਿਰ 'ਚ ਪਾਉਣਾ ਮੇਰੇ? ਥੱਲੇ ਰੱਖਣਾ, ਥੱਲੇ ਰੱਖਣਾ, ਥੱਲੇ, ਥੱਲੇ। ਇਹ ਆਪਾਂ ਸਿੱਟਾ ਪਾਈ ਦੇ ਪੁੱਤਰ, ਸਿੱਟਾ ਪਾਣੀ ਦਾ।
ਪਾਣੀ ਦਾ ਪਾਉਣਾ ਸਿੱਟਾ?
ਹਜੇ ਥੋੜ੍ਹੀ ਪਾਉਣਾ।
ਮਾਨੇ ਹਜੇ
ਸਿੱਟਾ।
ਇਹ ਪਾਣੀ ਪੁੱਤਰ ਉਦੋਂ ਪਾਈਦਾ ਜਦੋਂ ਉਬਾਲਾ ਬਾਹਰ ਆ ਜਾਵੇ, ਦੁੱਧ ਆ ਜਾਵੇ, ਦੁੱਧ ਨੂੰ ਉਬਾਲਾ ਆ ਜਾਵੇ, ਦੁੱਧ ਬਾਹਰ ਆ ਜਾਵੇ, ਫਿਰ ਦੁੱਧ ਤੇ ਛਿੱਟਾ ਮਾਰੋ।
ਇਹ ਛਿੱਟਾ ਮਾੜਾ ਜਿਹਾ ਮਾਰਨਾ ਪਾਣੀ।
ਜਦੇ ਪਾ ਦੁੱਧ ਥੱਲੇ, ਦੁੱਧ ਥੱਲੇ ਤੇ ਆਪਣੀ ਬੱਲੇ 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 ਬੱਲੇ, ਉਹ ਗੱਲ ਬਣ ਗਈ।
ਵਿੱਚ ਨੂੰ ਚਲੇ ਜਾਣਾ।
ਉੱਧਰ ਜਾਂਦਾ ਜੀ ਇੱਕ ਬਾਹਰ ਟਰੈਕਟਰ, ਟਰੈਕਟਰ ਤੇ ਲਾਇਆ ਹੋਇਆ ਉਹਨੇ ਮੁੰਡੇ ਨੇ ਸਪੀਕਰ। ਕਿਹੜਾ ਗਾਣਾ?
ਲਵ ਹੀਰਾ।
ਲਵ ਹੀਰਾ। ਦੋ ਕੈਪਸੂਲ ਲੈ ਲਈਂ ਤੂੰ ਤੇਜ਼ਾਬ ਦੇ, ਜੇ ਮਿੱਤਰਾਂ ਦੇ ਖੋਆ ਬਣਾਉਣ ਤੋਂ ਤੇਰਾ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈਂ ਤੂੰ ਤੇਜ਼ਾਬ ਦੇ। ਵਿੱਚ ਆਉਣਗੇ ਮੁੰਡੇ ਦੋਨੇ ਗੱਭਰੂ ਖਾਬ ਦੇ।
ਜਾਂਦੇ ਨਹੀਂ ਰਮਨ, ਦੇਖੋ।
ਇਹਨੂੰ ਵਲੌਗ ਖਰਾਬ ਕਰਨ ਨੂੰ ਕਿਹਨੇ ਕਿਹਾ ਵਿੱਚ?
ਛਾਨਣੀ ਮਾਰੂ ਮੈਂ।
ਨਾ ਨਾ, ਛਾਨਣੀ ਨਾਲ ਸਿਰ ਪਾੜ ਜਾਂਦਾ, ਇੱਟ ਮਾਰੀ ਦੀ ਹੁੰਦੀ ਆ। ਹਾਂ, ਇੱਟ ਨਾਲ ਨਹੀਂ ਸਿਰ ਪਾੜਦਾ ਹੁੰਦਾ, ਉਹਦੇ ਨਾਲ ਐਂ ਆ ਵੀ ਚੱਲ ਬੰਦਾ ਡਰ ਜੇ ਜਾਂਦਾ। ਚੱਲ ਇਹਨੇ ਰੋਕ 2 ਕੁ ਮਿੰਟ, ਫਿਰ ਦੇਖਦੇ ਆਂ ਜੇ ਬਣਾਉਣੇ ਆਪਾਂ ਨਲਤੇ। ਜਾ। ਲਓ ਜੀ, ਆਪਾਂ ਕੋਠੇ ਤੇ ਲਾਇਆ ਆ ਡੇਰਾ। ਜਿਵੇਂ ਉਹ ਕਹਿੰਦੇ ਹੁੰਦੇ ਨੇ,
ਓਏ ਆ ਵਿੱਚ
ਕੀ ਕਹਿੰਦੇ ਹੁੰਦੇ ਨੇ, ਆਹ ਆਪਣੇ ਜੰਗਲ 'ਚ ਮੰਗਲ ਲਾਤਾ, ਦੁੱਧ 'ਚ ਖੁਰਚਣਾ ਫਸਾਤਾ। ਜੰਗਲ 'ਚ ਮੰਗਲ ਲਾਤਾ, ਦੁੱਧ 'ਚ ਖੁਰਚਣਾ ਫਸਾਤਾ। ਹੋਰ ਕੀ। ਆ ਬਲਬ ਵੀ ਆਪਾਂ ਨੇ ਤਾਂ ਹੀ ਲਾਇਆ, ਉਰੇ ਉਹ ਲਾਇਆ ਹੁੰਦਾ ਸੀਗਾ, ਆਹ ਉਹ ਕੀ ਕਹਿੰਦੇ ਹੁੰਦੇ ਨੇ? ਨਹੀਂ ਨਹੀਂ, ਆਹ ਜਿਹੜੇ ਗੋਹੇ ਜਿਹੇ ਜੋ ਤਾਰੇ ਜਿਹੇ ਲਾਏ ਹੁੰਦੇ, ਚੰਦ ਤਾਰੇ, ਉਹ ਕੀ ਕਹਿੰਦੇ ਹੁੰਦੇ ਨੇ ਜਿਹਨੂੰ?
ਸਾਂਝੀ ਲਾਈ ਹੁੰਦੀ।
ਸਾਂਝੀ। ਇਹਦੇ ਲਾਇਆ ਹੁੰਦਾ ਸੀ ਆਪਾਂ ਨੇ ਸਾਂਝੀ।
ਬਰੋਟਾ,
ਲਓ ਜੀ, ਆਪਾਂ ਨੇ ਬਰੋਟਾ। ਚੁੱਲ੍ਹਾ ਬਣਵਾਇਆ। ਚੁੱਲ੍ਹਾ ਵੀ ਆਪਾਂ ਨੇ ਸਾਈ ਤੇ ਬਣਵਾਇਆ, ਬੰਦਾ ਦੂਰੋਂ ਆਇਆ, ਮਲੇਰਕੋਟਲਿਓਂ ਬੰਦਾ ਮੰਗਵਾਇਆ, ਤਾਂ ਇਹ ਚੁੱਲ੍ਹਾ ਮੰਗਵਾਇਆ। ਚੁੱਲ੍ਹੇ ਦੇ ਉੱਪਰ ਆਪਾਂ ਨੇ ਕੜਾਹਾ ਚੜ੍ਹਾਇਆ, ਕੜਾਹੇ ਦੇ ਵਿੱਚ ਆਪਾਂ ਨੇ ਖੁਰਚਣਾ ਫਸਾਇਆ।
ਖੁਰਚਣਾ ਫਸਾਇਆ।
ਪੋਤੀ। ਇਹ ਬਹੁਤ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਲਓ ਜੀ, ਖੋਆ ਆਉਣ ਦੀ ਤਤਾਰ ਤੇ ਆ।
ਉਹ ਦੇਖੀਂ ਮਾੜਾ ਜਿਹਾ, ਉੱਤੇ ਨਾ ਪਾ ਦੀਂ ਛਿੱਟਾ।
ਐਂ ਪਤਾ ਕੀ ਚੱਕਰ ਹੈ? ਆਏਂ ਆਏਂ ਦੇਖ ਹਰਸ਼, ਆਏਂ ਘੁੰਮ ਘੁੰਮ, ਨਾਲੇ ਘੁੰਮ ਸਾਡੇ। ਨਹੀਂ ਮਾਨੇ। ਲਓ ਜੀ, ਗੱਲ ਐਂ ਹੈ ਵੀ ਸਾਰਿਆਂ ਨੂੰ ਠੰਡ ਦੇ ਦਿਨ ਚੱਲਦੇ ਨੇ, ਠੰਡ ਦੇ ਨੇ ਚੱਲਦੇ ਨੇ ਗੋਰੀਏ।
ਮਹੀਨੇ।
ਕਿਵੇਂ ਉਹ ਗਾਣਾ ਜਿਹਾ ਨਹੀਂ ਹੈਗਾ, ਉਵੇਂ ਗੱਲ ਹੈ। ਹਾਂ, ਤੂੰ ਸੁਣਾ ਪਹਿਲਾਂ, ਗਾਣਾ ਸੁਣਾ ਲੈ। ਇਹਦੇ ਗਾਣਾ ਸੁਣੋ ਜੀ ਪਹਿਲਾਂ ਮੁੰਡੇ ਤੋਂ ਛੋਟੇ ਜਿਹੇ ਤੋਂ। ਲੈ ਵੀ ਗਾਣਾ ਸੁਣਾ ਜੀ। ਸੁਣਾ ਦੇ, ਪਾ ਦੇ ਧਮਾਲਾਂ ਪਾ ਦੇ।
ਵਿੱਚ ਧੁੰਦ ਦੇ ਮਿਲਣ ਬੁਲਾ ਕੇ ਯਾਰ ਨੂੰ ਠਾਰਤਾ ਨੀ।
ਆਹਾ ਆਹਾ, ਅੱਗੇ।
ਅੱਗੇ ਆਉਣਾ ਨਹੀਂ।
ਭੋਰਤੀ, ਜਮਾਂ ਹੀ ਭੋਰਤੀ, ਜਮਾਂ ਹੀ ਭੋਰਤੀ।
ਲਓ ਜੀ, ਉਹ ਕਿਵੇਂ ਠੰਡ ਦੇ ਨੇ ਚੱਲਦੇ ਮਹੀਨੇ ਗੋਰੀਏ। ਦੇਖੋ ਜੀ, ਠੰਡ ਪੈਂਦੀ ਐ ਤੇ
ਦਸੰਬਰ ਚ ਮਾਰਿਆ ਜੀ ਖੋਆ ਬੱਲੀਏ, ਦਸੰਬਰ ਚ ਮਾਰਿਆ ਜੀ ਖੋਆ ਬੱਲੀਏ।
ਗੱਲ ਉਹ ਹੋ ਗਈ, ਕਹਿੰਦੇ ਵੀ ਇੱਕ ਤੁਹਾਨੂੰ ਸ਼ੇਰ ਸੁਣਾਉਣਾ।
ਚੱਲ ਇਹ ਜੋਤ, ਇਹ ਕਹੀਂ ਤੂੰ ਮਾਸੜ ਵੀਡੀਓ ਬਣਾਉਂਦਾ, ਰੁਕ ਜਾ ਹੁਣ।
ਯਾਰ ਤੂੰ ਵਿੱਚ ਕਾਹਤੇ ਹੱਸ ਬੋਲਦਾ ਸਾਡਾ ਕਹਿੰਦਾ ਤੁਹਾਨੂੰ ਇੱਕ ਗੱਲ ਸੁਣਾਉਣਾ, ਮੈਨੂੰ ਠੰਡ ਨਹੀਂ ਲੱਗਦੀ, ਮੈਨੂੰ ਜਿੰਨੀ ਮਰਜ਼ੀ ਠੰਡ ਪੈ ਜੇ ਮੈਨੂੰ ਠੰਡ ਨਹੀਂ ਲੱਗਦੀ।
ਕੱਸਾ ਪਾਣੇ।
ਪੁੱਛ ਕਿਉਂ?
ਪਤਾ ਨਹੀਂ।
ਕਿਉਂਕਿ ਮੇਰੀ ਜ਼ਿੰਦਗੀ 'ਚ ਅੱਗ ਲਾਉਣ ਵਾਲੇ ਹੀ ਬਹੁਤ ਨੇ।
ਓਹੋ ਵਾਹ।
ਉਹ ਅੱਗ ਲਾਈ ਜਾਂਦੇ ਨੇ, ਆਪਾਂ ਸੇਕੀ ਜਾਂਦੇ ਆਂ, ਠੰਡ ਸਵਾਹ ਲੱਗਣੀ।
ਹੋਰ ਕੀ।
ਮੈਂ ਖੁਰਚਣਾ ਮਾਰੂ ਸਾਲਿਆ, ਮੇਰਾ 1.5 ਘੰਟਾ ਲੱਗਿਆ ਇਹ ਚੀਜ਼ ਲਿਖਣ ਤੇ, ਤੂੰ ਕਹਿਣਾ ਭੋਰ ਲੀਆ ਵਾ ਕੁਤਰਾ। ਲਓ ਜੀ, ਹੁਣ ਨਾ ਥੱਕ ਗਏ ਅਸੀਂ, ਵਾਹਵਾ ਥੱਕ ਗਏ। ਲਓ ਜੀ, ਖੋਆ ਤਾਂ ਹੁਣ ਬਣਨ ਤੇ ਤਿਆਰ ਆ। ਆ ਜਾਓ ਤੁਸੀਂ, ਤੁਹਾਨੂੰ ਐਡਰੈਸ ਦਵਾਂਗੇ, ਤੁਸੀਂ ਮੰਗਵਾ ਵੀ ਸਕਦੇ ਹੋ ਆਪਣੇ ਕੋਲ ਆਪਣੇ ਤੋਂ। ਆਪਣਾ ਨੰਬਰ ਹੈਗਾ 25367 67831 ਤੇ 432। ਇਹ ਤੁਸੀਂ ਲਾ ਕੇ ਇਹਦੇ ਤੇ ਜਦ ਮਰਜ਼ੀ ਮੈਨੂੰ ਫੋਨ ਕਰਿਓ, ਮੈਂ ਤੁਹਾਡੇ ਕੋਲੇ
ਜਿੱਥੇ ਤੁਸੀਂ ਖੋਆ ਬਣਵਾਉਣਾ, ਅਹਿਮਦਗੜ੍ਹ ਮੰਡੀ ਆ ਜਿਓ।
ਖੋਏ ਦੀਆਂ ਪਿੰਨੀਆਂ ਤੁਹਾਡੇ ਕੋਲ
ਵਿੱਚ ਬਣਾਇਆ ਗਜਰੇਲਾ ਨਹੀਂ।
ਅੱਗੇ?
ਅੱਗੇ ਪਤਾ ਹੀ ਨਹੀਂ।
ਤੂੰ ਕੁੜੀ ਜਾਵਿਆ ਵਿਹਲਾ ਨਹੀਂ ਹੈਂ?
ਹਾਂ।
ਤੂੰ ਜਮਾਂ ਹੀ ਵਿਹਲਾ।
ਜਮਾਂ ਹੀ ਵਿਹਲਾ।
ਹਾਂ, ਲੰਡੂਆਂ ਦਾ ਚੇਲਾ।
ਓ ਪੋਰਨਾ।
ਪਤੰਗਾਂ ਦਾ ਯਾਰ ਆ ਤੂੰ, ਨਾ ਤੇਰੇ ਕੋਲੇ ਕਾਰ ਆ। ਇਹ ਪੜ੍ਹਦਾ ਨਹੀਂ ਬਈ, ਜਮਾਂ ਹੀ ਪੜ੍ਹਦਾ ਨਹੀਂ ਤੂੰ ਪੁੱਤ, ਪੜ੍ਹਦਾ ਨਹੀਂ ਹੈ ਨਾ। ਚੱਲ ਹੋਰ ਸੁਣਾ ਮਾਨੇ, ਫਿਰ ਕਿਵੇਂ ਆ? ਪਤੰਗਾਂ ਦਾ ਕਿਵੇਂ ਰਿਹਾ ਅੱਜ ਫਿਰ? ਕਿੰਨੇ ਕੁ ਪਤੰਗ ਲੁੱਟੇ ਨੇ?
ਅੱਜ ਡੋਰ ਵੀ ਨਵੀਂ ਲਿਆਂਦੀ ਆਪਾਂ।
ਪਤਾ ਡੋਰ ਤਾਂ ਤੂੰ ਉਦਣ ਪੈਸੇ ਕਿੰਨੇ ਲਾਤੇ?
ਉਦਣ 250 ਦੀ ਲਿਆਂਦੀ, ਉਹ 850 ਦੀ ਲਿਆਂਦੀ ਸੀ। ਅੱਜ ਲਿਆਂਦੀ 900 ਦੀ।
ਅੱਛਾ।
ਅੱਜ ਪਿੰਡ ਚ ਕਿਸੇ ਦੇ ਨੀ ਲੱਗਣ ਦਿੱਤੇ ਮੈਂ।
ਅੱਜ ਫਿਰ ਪਤੰਗਾਂ ਦਾ ਕਿਵੇਂ ਰਿਹਾ ਪ੍ਰੋਜੈਕਟ?
ਵਧੀਆ ਰਿਹਾ।
ਕਿੰਨੇ ਕੁ ਵੱਢੇ ਨੇ ਤੈਂ ਅੱਜ ਪੁੱਤ?
ਉਹ ਤਿੰਨ ਪਤੰਗ ਚੜ੍ਹਾਏ ਨੇ ਦਿਨ ਚ।
ਤਿੰਨ ਚੜ੍ਹਾਏ ਨੇ?
ਤਿੰਨ ਚੜ੍ਹਾਏ ਨੇ।
ਵੱਢੇ ਕਿੰਨੇ ਨੇ?
ਵੱਢੇ 10-12 ਵੱਢ ਤੇ। ਡੇਢ ਤੇ ਡੇਢ। ਦਾਤੀਆਂ ਨੂੰ। ਬਸ ਆਪਾਂ ਡੋਰ ਹੀ
ਗੰਡਾਸਾ ਹੀ ਚਲਾਤਾ।
ਗੜਾਸਾ ਹੀ ਚਲਾਤਾ। ਡੋਰ ਦਿਖਾਈਏ ਉਹਨੂੰ? ਹੈਂ? ਦਿਖਾਈਏ?
ਲਿਆ ਦਿਖਾ, ਡੋਰ ਦਿਖਾ ਤੂੰ ਅੱਜ ਕਿਹੜੀ ਆ ਤੇਰੇ ਕੋਲੇ ਡੋਰ?
ਲਿਆਉਣਾ ਮੈਂ।
ਓ ਤੇਰੇ। ਮਿਲਦੇ ਆਂ ਜੀ ਫੇਰ ਬ੍ਰੇਕ ਤੋਂ ਬਾਅਦ। ਮਾਰੀ ਦਾ ਠੰਡ ਦੇ ਵਿੱਚ ਖੋਆ।
ਖੋਆ। ਦੁੱਧ ਚ।
ਉਹਦਾ ਨਹੀਂ ਕਰੀਦਾ ਦਿਲੋਂ ਕਦੇ ਵੀ, ਜਿਹੜਾ ਆਪਦਾ ਨਹੀਂ ਕਦੇ ਹੋਆ।
ਵਾਹ, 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 ਵਾਹ।
ਵਾਹ, ਵਾਹ, ਵਾਹ। ਵਾਹ ਵਾਹ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਹੁਣ ਤਾਂ ਬਈ ਸਰੀਰ ਪਿਆ ਥੱਕਿਆ। ਤੁਸੀਂ ਦੇਖ ਲਓ ਵੀ ਹੁਣ ਠੰਡ ਵੀ ਆ, ਥੱਕ ਗਏ, ਟਾਈਮ ਹੋ ਗਿਆ, ਵਾਹਵਾ ਟਾਈਮ ਹੋ ਗਿਆ। ਖੁਰਚਣਾ ਘੁਮਾਈ ਜਾਂਦੇ ਆ, ਘੁਮਾਈ ਜਾਂਦੇ ਆ, ਘੁਮਾਈ ਜਾਂਦੇ ਆ। ਤੇ ਹੁਣ ਕਰਿਆ ਸਾਡੇ ਭਰਾ ਨੂੰ, ਲੱਕੀ ਨੂੰ ਫੋਨ, ਉਹ ਲੈ ਕੇ ਆਉਂਦਾ ਪਊਆ ਤੇ ਲਾਵਾਂਗੇ ਅਧੀਆ ਅਧੀਆ, ਖੋਆ ਬਣੂਗਾ ਵਧੀਆ ਵਧੀਆ।
ਵਾਹ।
ਕਿ ਨਹੀਂ? ਫੇਰ ਪੀਂਦੇ ਪਲੇਂਦੇ ਪੀ ਲੈਣੀ ਆ ਅਸੀਂ ਬੋਤਲ, ਖੋਆ ਬਣਾ ਦੇਣਾ ਫੁੱਲ ਟੋਟਲ। ਮੀਟ ਵੀ ਲਿਆਉਣਾ? ਕਾਹਦਾ?
ਉਹ ਮੁਰਗੇ ਦਾ।
ਉਹ ਤੇਰੀ, ਕੁੱਤੇ ਦਾ ਮੀਟ ਖਾਵਾਂਗੇ ਅੱਜ।
ਕੁੱਤਾ ਫਿਰਦਾ ਪਾੜ ਤੋਂ।
ਦੋ ਚਾਰ ਕੁੱਤੇ ਆਪਾਂ ਛਿੱਲ ਛਿੱਲ ਖਾਵਾਂਗੇ। ਲਓ ਜੀ, ਹੋਰ ਗੱਲ ਕੁਝ ਨਹੀਂ, ਭੋਰੀ ਜਾਂਦੇ ਆ। ਹੁਣ ਫੇਰ ਆਪਾਂ ਜਾਣੀ ਕਿ ਫੇਰ ਗੱਲਬਾਤ ਕਰਾਂਗੇ। ਹੁਣ ਗੱਲ ਨਾ ਖੁਰਦੀ ਜੀ ਨਹੀਂ, ਜਿਵੇਂ ਭੁਰਦੀ ਜੀ ਨਹੀਂ, ਉੱਦਾਂ ਖੁਰਦੀ ਜੀ ਨਹੀਂ। ਤੇ ਮੈਂ ਕਹਿਣਾ ਵੀ ਖੋਆ ਥੋੜ੍ਹਾ ਜਿਹਾ ਲਵੇ ਜੇ ਲੱਗ ਜਾਵੇ, ਲਵੇ ਜੇ ਵੀ ਫੇਰ ਇੱਕ ਆਪਾਂ ਨਜ਼ਾਰਾ ਤਾਂ ਆਪਾਂ ਬੰਨ ਦੇਣਾ ਵੀ ਫਿਰ ਉਹਦੇ ਵਿੱਚ ਸਮਾਨ ਪਾਉਂਦੇ ਹੋਏ, ਠੀਕ ਆ, ਪਿੰਨੀ ਬਣਾਉਂਦੇ ਹੋਏ ਵੀ ਉੱਦਾਂ ਨਾ
ਨਜ਼ਾਰਾ ਬਣਿਆ ਜਾਣਾ। ਬਸ ਇਹਨੂੰ ਫੜ ਦੇ।
ਗੋਲ ਗੋਲ ਜਿਹੀ ਗੱਲਬਾਤ ਹੁਣ ਚੰਗੀ ਜਿਹੀ ਨਹੀਂ ਲੱਗਦੀ। ਹੁਣ ਤੁਸੀਂ ਵੀ ਬੋਰ ਹੁੰਦੇ ਹੋਵੋਗੇ ਸੁਣ ਕੇ ਵੀ ਗੱਲ ਤਾਂ ਕੋਈ ਹੈ ਨਹੀਂ, ਕੋਈ ਲੈਣਾ ਨਹੀਂ।
ਆਪ ਉਹੀ ਭੋਰੀ ਜਾਂਦੇ।
ਅੱਗ ਤਾਂ ਬਾਲ ਦੇ, ਅੱਗ ਲੋਕਾਂ ਨੇ ਸੀਨੇ 'ਚ ਬਾਲੀ ਹੋਈ ਆ, ਤੂੰ ਇਹਦੇ ਥੱਲੇ ਬਾਲ। ਲੋਕ ਬਹੁਤ ਜਲਦੇ ਨੇ, ਬਹੁਤ ਜਲਦੇ ਨੇ। ਲਓ ਜੀ, ਆਹ ਪਿੰਡ ਹੈ।
ਆਹ ਪਿੰਡ ਹੈ।
ਸਾਰਾ ਹੀ।
ਸਾਰਾ ਹੀ।
ਪਿੰਡ ਹੈ ਇਹ। ਯਾਨੀ ਕਿ ਜੇ ਜੀ ਕਰੇ ਅੱਗ ਲਾ ਕੇ ਫੂਕ ਦਾਂਗੇ ਪਿੰਡ ਨੂੰ ਸਾਰੇ ਨੂੰ।
ਦਹਲੀਜ਼ ਕਲਾਂ।
ਇਹ ਤਾਂ ਇੱਕ ਭਲੀ ਮਾਨਸੀ ਆ ਵੀ ਚੱਲ ਛੱਡ, ਕਾਹਨੂੰ ਕਾਹਨੂੰ। ਜੇ ਪਿੰਡ ਵਾਲੇ ਆਪਾਂ ਨੂੰ ਕੋਈ ਕਹਿੰਦੇ ਤਾਂ ਹੈ ਨਹੀਂ, ਉਹਦੇ ਕਰਕੇ ਜਾਣੀ ਕਿ ਬਖਸ਼ਿਆ ਹੋਇਆ ਪਿੰਡ, ਨਹੀਂ ਤਾਂ ਮੁਗਲਾਂ ਦੇ ਕਿਲ੍ਹੇ ਵਾਂਗ ਢਾਹ ਦੇਵਾਂ ਸਾਰਾ ਪਿੰਡ। ਸਾਰੇ ਸਰਪੰਚ ਸਰਪੰਚ ਕੁੱਟਦਾ ਮੈਂ।
ਤੇਰੇ ਪਿੱਛੇ ਮੁਗਲਾਂ ਦੇ ਕਿਲ੍ਹੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਰੱਖੀਂ ਨਾ ਭੁਲੇਖਾ, ਤੇਰੀ ਗੂੰਜ ਦੱਬ ਦੂੰ। ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਡਰਦਾ ਕਿਉਂ ਐ ਕਿਲਿਆਂ ਤੋੜਨੇ ਵਾਲਿਆ?
ਡਰਦਾ ਕਿਉਂ ਸਿੰਘ?
ਸਿੰਘ,
ਸਿੰਘ ਨਹੀਂ ਹੈਗਾ।
ਸਿੰਘ ਡਰਦਾ ਕਿਉਂ?
ਸਿੰਘ ਨੂੰ।
ਆਹ ਦੇਖੋ ਜੀ, ਸਾਡੀ ਨਿੱਕੀ ਜਿਹੀ ਕਾਕੀ ਗੱਲ ਸੁਣਾਊਗੀ। ਤੂੰ ਸੁਣਾ ਮੇਰੇ ਪੁੱਤ। ਕਿਵੇਂ, ਕੀ ਕਹਿੰਦਾ ਤੀ? ਕਿਵੇਂ?
ਇਹਨੂੰ ਕੰਨ ਬੰਦ ਕਰ।
ਡਰਦੇ ਨਹੀਂ ਹੈਗੇ।
ਹਾਂ, ਸਿੰਘ ਡਰਦੇ ਨਹੀਂ ਹੈਗੇ ਕਹਿੰਦੀ।
ਵਾਹ, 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 ਵਾਹ।
ਸਾਡਾ ਪੁੱਤਰ, ਜੈਕਾਰਾ ਲਾ ਦੇ, ਜੈਕਾਰਾ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਕਾਲ। ਇਹ ਸਾਡਾ ਨਿੱਕਾ ਜਿਹਾ ਬਾਲ ਹੈ ਤੇ ਬੜਾ ਸਿਆਣਾ ਹੈ ਤੇ ਵਾਹਵਾ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੈ ਨਾ, ਨੋਹਣਾ ਨੋਹਣੀਆਂ ਗੱਲਾਂ ਕਰਦਾ। ਆਪਾਂ ਕੀ ਬਣਾ ਰਹੇ ਹਾਂ ਪੁੱਤ?
ਦੁੱਧ।
ਨਹੀਂ, ਨਹੀਂ, ਕੀ ਦੁੱਧ ਦਾ ਕੀ ਬਣਾ ਰਹੇ ਆਪਾਂ? ਖੋਆ।
ਖੋਆ।
ਪਿੰਨੀਆਂ। ਪਿੰਨੀਆਂ ਕਿਹਨੇ ਕਿਹਨੇ? ਉਰੇ ਆ ਮੇਰਾ ਪੁੱਤ। ਪਿੰਨੀਆਂ ਖਾਣੀਆਂ ਨੇ ਤੈਂ?
ਮਾਸੜ।
ਪਿੰਨੀਆਂ ਖਾਣੀਆਂ ਨੇ ਤੈਂ? ਪਿੰਨੀਆਂ ਖਾਣੀਆਂ ਨੇ ਤੈਂ?
ਦੋ।
ਕਿੰਨੀਆਂ ਖਾਣੀਆਂ ਨੇ ਮੇਰੇ ਪੁੱਤ ਨੇ?
ਦੋ।
ਦੋ ਪਿੰਨੀਆਂ ਖਾਣੀਆਂ ਨੇ। ਅੱਛਾ ਜੀ, ਬਣਾਈਏ ਫਿਰ ਆਪਾਂ। ਆਹ ਦੇ ਬਣਦੀਆਂ ਪੁੱਤ ਦੇ।
ਬਣਾਈਏ।
ਆਪਾਂ ਨੇ ਅੱਗ ਲਾਈ ਪਈ ਆ। ਅੱਗ ਆਪਾਂ ਨੇ ਐਂ ਬਾਲੀ ਆ ਜਿਵੇਂ ਕਿਤੇ ਲੋਕਾਂ ਦੇ ਕਾਲਜੇ 'ਚ ਬਲਦੀ ਹੁੰਦੀ ਆ।
ਓਹੋ।
ਹਾਂ, ਭਾਂਬੜ ਠਾ ਛੱਡੇ ਭਾਂਬੜ।
ਜੈਕਾਰਾ ਲਾ ਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਕਾਲ। ਲਓ ਜੀ, ਮਿਲਦੇ ਆ ਫਿਰ ਆਪਾਂ ਫੇਰ ਬ੍ਰੇਕ ਤੋਂ ਬਾਅਦ।
ਚਲੋ।
ਲੈ ਹੁਣ ਇੱਥੇ ਲਿਆ ਕੇ ਖੋਏ ਕੰਨੀ। ਲਓ ਜੀ, ਹੁਣ ਆਪਣਾ ਬਣ ਕੇ ਤਿਆਰ ਆ ਖੋਆ। ਸਾਲਿਓ, ਐਂ ਨਾ ਕਿਹੋ ਵੀ ਗੋਹਾ, ਖੋਆ, ਖੋਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਮਿਲਦਾ ਮਟੀਰੀਅਲ। ਉਹਦੀਆਂ ਬਣਾਵਾਂਗੇ ਆਪਾਂ ਖੋਏ ਵਾਲੀਆਂ ਪਿੰਨੀਆਂ। ਆਟਾ ਭੁੰਨੀ ਜਾਂਦੇ ਨੇ ਤੇ ਆਟਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਆਟਾ ਤੇ ਬਦਾਮ, ਕਾਜੂ, ਜੋ ਵੀ ਆਪਾਂ ਨੇ ਬਣਾਉਣਾ ਮਟੀਰੀਅਲ। ਤੇ ਫਿਰ ਆਪਾਂ ਨੈਕਸਟ ਦਿਖਾਉਂਦੇ ਆ ਤੁਹਾਨੂੰ। ਦੇਖਦੇ ਰਹੋ, ਬਣੇ ਰਹੋ ਇਸ ਬਲੌਗ ਦੇ ਨਾਲ।
ਕਈ ਚੁੱਲ੍ਹੇ ਤੇ ਰੱਖ ਕੇ ਸੇਕ ਬਣਾਉਣਾ ਸੀ।
ਆਹ ਪਤਾ ਨਹੀਂ ਕਿੱਥੋਂ ਵਿੱਚੋਂ ਬੋਲ ਪੈਂਦੀ।
ਚੱਕੋ ਪਿੰਨੀ।
ਲਓ ਜੀ, ਆਪਾਂ ਲਾਸਟ ਰਿਜ਼ਲਟ ਤੇ ਪਹੁੰਚ ਗਏ ਆਂ ਤੇ ਆਪਾਂ ਖੋਏ ਦੇ ਵਿੱਚ ਪਾ ਕੇ ਆਟਾ ਤੇ ਆਪਣਾ ਮਟੀਰੀਅਲ, ਖੋਪਾ, ਦਾਖਾਂ, ਬਦਾਮਾਂ, ਕਾਜੂ। ਤੇ ਮਾਨਾ ਸਿੰਘ ਬਣਾ ਰਿਹਾ ਪਿੰਨੀਆਂ।
ਪਿੰਨੀਆਂ।
ਪਿੰਨੀਆਂ। ਲਓ ਜੀ, ਗੋਲ ਗੋਲ, ਗੋਲ ਗੋਲ ਗੋਲ, ਗੋਲ ਗੋਲ ਗੋਲ।
ਨਾਨੂ ਕਿੱਡੇ ਕਿੱਡੇ ਬਣਾਉਂਦਾ। ਨਾਨੂ ਥੋੜ੍ਹੀਆਂ।
ਲੈ ਵੀ ਨਾਨੂ। ਲਓ ਜੀ।
ਅੱਧੇ ਵੀ ਛੱਡ ਦੇ।
ਨਾਨੂ, ਦੱਸ ਫਿਰ ਯੂਟਿਊਬ ਵਾਲਿਆਂ ਨੂੰ ਸਾਰਿਆਂ ਨੂੰ ਕੀ ਕਰੀਏ ਫਿਰ? ਭੇਜੀਏ ਥੋੜ੍ਹੀਆਂ ਥੋੜ੍ਹੀਆਂ? ਕਿੰਨੀਆਂ ਕਿੰਨੀਆਂ ਕੁ ਭੇਜਣੀਆਂ ਨੇ? ਇੱਕ ਇੱਕ, ਦੋ ਦੋ? ਜਿਹੜਾ ਲਾਈਕ ਤੇ ਲਾਈਕ ਤੇ ਸ਼ੇਅਰ, ਸਬਸਕ੍ਰਾਈਬਰ ਕਰੂਗਾ, ਉਹਨੂੰ ਕਿੰਨੀ ਕਿੰਨੀ ਦੇਣੀ ਆ?
ਇੱਕ ਇੱਕ ਲੈ ਜਾਣੇ ਨੇ।
ਸਾਰੀਆਂ ਦੇ ਦਾਂਗੇ।
ਅੱਧੀ ਅੱਧੀ।
ਅੱਧੀ ਅੱਧੀ ਅੱਧੀ। ਫਿਰ ਉਹਨਾਂ ਨੇ ਕਮਲਿਆ ਕਰਨੀਆਂ ਨੇ। ਦੱਸ ਕਿੰਨੇ ਕਿੰਨੇ?
ਚੱਲ ਕੇ ਸਾਰੀਆਂ ਦੇ ਦਾਂਗੇ।
ਚੱਲ, ਜਿਹੜਾ ਬੰਦਾ ਨਾ ਸ਼ੇਅਰ ਕਰੂਗਾ ਤੇ ਵਧੀਆ ਵਧੀਆ ਕਮੈਂਟ ਕਰੂਗਾ, ਉਹਨੂੰ ਆਪਾਂ ਵੱਧ ਭੇਜ ਦਾਂਗੇ, ਨਾਲ ਚਾਹ ਵੀ ਭੇਜ ਦਾਂਗੇ। ਠੀਕ ਆ?
ਠੀਕ ਹੈ ਜੀ। ਉਹਨੂੰ ਆਪਦਾ ਪਿੰਡ ਦਾ ਨਾਮ ਭੇਜ ਦਿਓ।
ਪਿੰਡ ਦਾ ਨਾਮ ਤੇ ਐਡਰੈਸ ਪੂਰਾ ਦੇਣਾ?
ਹਾਂ।
ਮੋਬਾਈਲ ਨੰਬਰ ਵੀ ਤਾਂ ਪਿੰਨੀਆਂ।
ਹਾਂ।
ਫਿਰ ਆਪਾਂ ਉਹ ਭੇਜ ਦਾਂਗੇ, ਆਪਾਂ ਉਹ ਕਰ ਦਾਂਗੇ, ਕੀ ਕਹਿੰਦੇ ਨੇ, ਪਾਰਸਲ।
ਬਾਇਓ ਜੀ।
ਨਾ ਨਾ, ਪਾਰਸਲ ਕਰ ਦਾਂਗੇ ਆਪਾਂ। ਕਿੱਡੇ ਕਿੱਡੇ ਪਿੰਨੇ ਬਣਾ ਤੇ ਪੁੱਤ ਤੈਂ?
ਹੱਥ ਫੜ ਲੈ ਮੇਰਾ।
ਕੀ ਬਣਾਉਣੀ ਆ ਤੂੰ?
ਪਿੰਨੀਆਂ।
ਲਓ ਜੀ, ਪਿਆਰੀ ਜਿਹੀ ਗੁੜੀਆ ਸਾਡੀ ਕੀ ਬਣਾਉਂਦੀ ਆ? ਉੱਪਰ ਨੂੰ ਮੂੰਹ ਚੱਕ ਕੇ ਦੱਸ।
ਪਿੰਨੀਆਂ।
ਪਿੰਨੀਆਂ।
ਜੇ ਕਿਸੇ ਨੇ ਖਾਣੀਆਂ ਨੇ
ਵਾਹ ਵਾਹ, ਕਾਜੂ ਪਾ ਤੇ।
ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
2, 3।
ਅੱਜ ਕੀ ਬਣਾਇਆ? ਅੱਜ ਮੈਂ ਪਿੰਨੀਆਂ। ਕੀ ਕਰਨੀਆਂ ਨੇ?
ਖਾਣੀਆਂ ਨੇ।
ਖਾਣੀਆਂ ਨੇ ਤੇਰੀ ਮਾਂ ਨੇ। ਤੂੰ ਗਾਲ ਕਿੱਕਣ ਕੱਢਦੀ ਆ? ਹੈਂ? ਮੈਂ ਖਾਣੀ ਆ। ਤੂੰ ਖਾ ਲਾ। ਤੂੰ ਗਾਲ ਕਿੱਕਣ ਕੱਢਦੀ ਆ? ਇਹਨੂੰ ਸੁੱਕ ਲਾ ਦੇ। ਹੈਂ? ਸੁੱਕ ਲਾ ਦੇ। ਤੂੰ ਗਾਲ ਕਿੱਕਣ ਕੱਢਦੀ ਆ? ਆ ਜਾ ਤੂੰ, ਓਏ ਫੇਰ ਆ ਜਾ।
ਏ।
ਓਏ, ਹਟ ਜਾ।
ਆ ਸਾਡੇ ਵਿੱਚ ਨੰਨੇ ਮੁੰਨੇ ਦੋਏ ਲੜ ਪਏ ਆ, ਪੈ ਗਿਆ ਪੰਗਾ। ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ, ਇਹ ਦੋਏ ਭੈਣ ਭਾਈ ਲੜਦੇ ਹੋਏ ਤੇ ਉਹਨੇ ਵਾਲ ਚੁੰਡੋ ਜੁੰਡੀ ਹੁੰਦੇ ਹੋਏ। ਓਏ ਨਾ ਨਾ ਨਾ, ਛੱਡ ਦੇ ਓਏ, ਓ ਛੱਡ ਦੇ, ਓ ਦੰਦੀ ਵੱਢ ਤੀ, ਓ ਤੇਰੀ, ਓਏ, ਓ ਕੁੱਤਿਆ, ਓਏ ਰਮਨਿਆ, ਓਏ ਹਾਏ ਓਏ ਹਾਏ।
ਦੇਖੀ, ਦੇਖੀ।
ਮੁੰਡਾ ਗਾਲ ਛੱਡਿਆ ਜਾਂ ਵੱਢ ਕੇ ਦੰਦੀ, ਓਏ ਹੋਏ ਹੋਏ। ਰਮਨ, ਨਾ ਬੱਚੇ, ਦੰਦੀ ਨਹੀਂ ਵੱਢਿਆ ਕਰਦੇ। ਫੇਰ ਪਿੰਨੀਆਂ ਨਹੀਂ ਖਾਣੀਆਂ ਤੈਂ? ਪਿੰਨੀਆਂ ਕਾਹਦੇ ਵਾਸਤੇ ਬਣਾਈਆਂ ਨੇ ਤੈਂ? ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ। ਮਾਨੇ ਛੱਡ ਦੇ ਕੋਈ ਚੁਟਕਲਾ, ਫੇਰ ਆਪਾਂ ਕਰੀਏ ਬਲੌਗ ਬੰਦ। ਇਹ ਉਹ ਤੁਹਾਡੀ।
ਇਹ ਪਿੰਨੀਆਂ ਦੇ ਉੱਪਰ ਨਾ ਕੱਢੀਂ।
ਇਹ ਲਓ ਜੀ, ਆਪਾਂ ਕਰ ਛੱਡਿਆ ਪਿੰਨੀਆਂ ਦਾ ਕੰਮ ਫਿਨਿਸ਼। ਠੀਕ ਹੈ ਜੀ। ਤੇ ਅੱਜ ਆਪਾਂ ਨੇ ਦਸਤਾਰ ਵੀ ਸਜਾਈ ਹੋਈ ਸੀਗੀ ਤੇ ਬਹੁਤ ਸੋਹਣੀ ਲੱਗੀ। ਮਹਾਰਾਜ ਦੀ ਕਿਰਪਾ, ਦਸ਼ਮੇਸ਼ ਪਿਤਾ ਦਾ ਤਾਜ, ਸਰਬੰਸਦਾਨੀਆਂ ਵੇ ਤੇਰਾ ਕੌਣ ਦਊਗਾ ਦੇਣਾ। ਤੇ ਆਹ ਚੱਲਦਾ ਜੀ ਆਪਣਾ ਚੁੱਲ੍ਹਾ ਤੇ ਆਹ ਲੌਂਗ ਲਾਣਾ ਸਾਰਾ ਹੀ ਆਪਣਾ ਲੱਗਿਆ ਹੋਇਆ ਪਿੰਨੀਆਂ ਬਣਾਉਣ।
ਮਾਸੀ ਦਾ ਭਰ ਗਿਆ।
ਠੀਕ ਹੈ ਜੀ। ਤੇ ਹੁਣ ਆਪਾਂ ਚਾਹ ਦੇ ਨਾਲ ਸਵੇਰੇ ਮਾਰਨਿੰਗ ਟਾਈਮ ਖਾਇਆ ਕਰਾਂਗੇ। ਤੇ ਆ ਜਾਓ ਫਿਰ ਖਾਣੀਆਂ ਜਿਹਨੇ ਜਿਹਨੇ ਮੇਰੇ ਵੀਰ ਨੇ। Okay, bye, love you all.